ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਲਗਾਤਾਰ ਪਿੰਡਾਂ ਦੇ ਵਿੱਚ ਰੈਸਕਿਊ ਚੱਲ ਰਹੇ ਨੇ ਤੇ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅ, ਲੋਕਾਂ ਤੱਕ ਹਰ ਇੱਕ ਚੀਜ਼ ਪਹੁੰਚਾਈ ਜਾਵੇਗੀ। ਸਾਡੇ ਨਾਲ Rafftar Rai ਮੌਜੂਦ ਨੇ। ਆਪਾਂ ਅਸੀਂ Fazilka ਏਰੀਏ ਦੇ ਵਿੱਚ ਨੇ। ਰਫਤਾਰ ਬਾਈ, ਅ, ਤੁਸੀਂ ਅ, ਲਗਾਤਾਰ ਵਿੱਚ ਜਾ ਰਹੇ ਹੋ, ਪਿੰਡਾਂ ਦੇ ਵਿੱਚ ਇੱਥੇ ਪਹੁੰਚੇ ਹੋ, ਕਿਵੇਂ ਦਾ ਲੋਕ, ਕਿੰਨੀ ਕੁ ਜਿਹੜੀ ਲੋਕਾਂ ਨੂੰ ਇੱਥੇ ਮੁਸ਼ਕਲ ਇੱਥੇ ਆ ਰਹੀ ਵਿੱਚ?
ਪਿੰਡਾਂ ਦੇ ਵਿੱਚ ਦਰਿਆ ਦੇ ਪਾਰ ਤਾਂ ਜੀ ਉਸ ਪਾਰ ਬਹੁਤ ਜਿਹੜੇ ਮਾੜੇ ਹਾਲਾਤ ਆ ਘਰਾਂ ਦੇ, ਘਰਾਂ ਦੇ ਵਿੱਚ ਜਿਹੜਾ ਪਾਣੀ ਵੜ ਚੁੱਕਿਆ ਗਾ ਤੇ ਬਾਕੀ ਊਂ ਵੀ ਲੋਕਾਂ ਦਾ ਬਹੁਤ ਔਖਾ ਹੋਇਆ ਪਿਆ। ਤੁਹਾਨੂੰ ਪਤਾ ਹੀ ਆ ਵੀ ਘਰ ਬਣਾਉਣ ਨੂੰ ਸਾਰੀ ਜ਼ਿੰਦਗੀ ਲੱਗ ਜਾਂਦੀ ਆ ਬੰਦੇ ਦੀ। ਤੇ ਤੁਸੀਂ ਲਾ ਲਓ ਹਿਸਾਬ ਵੀ ਸਾਰੇ ਕਿਤੇ ਜਿੱਥੇ ਵੀ ਮਾਰ ਪਈ ਆ, ਚਾਹੇ ਆਪਾਂ ਮਾਝੇ ਦੀ ਗੱਲ ਕਰੀਏ, ਚਾਹੇ ਆਪਾਂ ਇੱਧਰਲੇ ਪਿੰਡਾਂ ਦੀ ਗੱਲ ਕਰੀਏ, ਵੀ ਜਿੱਥੇ ਜਿੱਥੇ ਵੀ ਮਾਰ ਪਈ ਆ, ਵੀ ਛੇ ਛੇ ਸੱਤ ਸੱਤ ਸਾਲ ਆ ਜਿਹੜੇ ਬੰਦੇ ਜਿਹੜੇ ਖੇਤੀਬਾੜੀ ਕਰਦੇ ਆ ਜਾਂ ਵੀ ਹੋਰ ਵੀ ਕੰਮ ਧੰਦਾ ਕਰਦੇ ਆ, ਵੀ ਉਹ ਪਿੱਛੇ ਚਲੇ ਗਏ। ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਤੇ ਰਾਸ਼ਨ ਪਾਣੀ ਆ ਜਿਹੜਾ ਆਪਾਂ ਲਗਾਤਾਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਮੁਹੱਈਆ ਕਰਵਾ ਰਹੇ ਆ ਜੀ। ਤੇ ਗੁਰਦੁਆਰਾ ਬੜੂ ਸਾਹਿਬ ਦੇ ਵੱਲੋਂ ਜਿਹੜਾ ਇਹ ਸਾਰਾ ਕੁਛ ਮੁਹੱਈਆ ਕਰਵਾਇਆ ਜਾ ਰਿਹਾ, ਜਿਹੜੀਆਂ ਉਹਨਾਂ ਦੀਆਂ ਵੋਟਾਂ ਨੇ ਸੰਸਥਾ ਦੀਆਂ ਕਿਸ਼ਤੀਆਂ, ਉਹ ਵੀ ਉੱਧਰ ਪਹਿਲਾਂ ਪਠਾਨਕੋਟ ਗੁਰਦਾਸਪੁਰ ਵੱਲ ਮਾਰ ਹੋਈ ਸੀ, ਉੱਧਰ ਪਹਿਲਾਂ ਸੇਵਾ ਕੀਤੀ ਜੀ। ਉਸ ਤੋਂ ਬਾਅਦ ਬਾਬਾ ਬਕਾਲੇ ਵਾਲੀ ਸਾਈਡ, ਰਮਦਾਸ, ਹਰੀਕੇ ਪੱਤਣ ਵੱਲ, ਉਸ ਤੋਂ ਬਾਅਦ ਇੱਧਰ ਵੀ ਹੁਣ ਲਗਾਤਾਰ ਜਿਹੜੀ ਨਿਰੰਤਰ ਸੇਵਾ ਜੀ ਦਿਨ ਰਾਤ ਉਹ ਜਾਰੀ ਆ ਜੀ।
ਤੇ ਸਰਕਾਰ ਦਾ ਕਿਵੇਂ ਲੱਗਦਾ, ਸਰਕਾਰ ਅ, ਇਕੱਲੀ ਫੋਟੋਆਂ ਦੇ ਵਿੱਚ ਹੀ ਲੱਗ ਰਹੀ ਹੈ ਕਿ ਵਾਕਈ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ?
ਸਰਕਾਰ ਦਾ ਗੱਲ ਇਉਂ ਆ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ ਹਨਾ, ਪਰ ਆਏਂ ਆ ਜੋ ਚਾਰ ਕੁ ਵੀਡੀਓ ਬੁਡੀਓ ਜੋ ਦੇਖੀਆਂ ਨੇ, ਪਰ ਆਏਂ ਆ ਜੀ ਮੈਨੂੰ ਤਾਂ ਲੱਗਦਾ ਜਿਵੇਂ ਹੈਲੀਕਾਪਟਰ ਉੱਧਰ ਪ੍ਰੋਵਾਈਡ ਕਰਾਇਆ ਸੀਗਾ ਹਾਂ ਭਗਵੰਤ ਮਾਨ ਨੇ। ਗੱਲ ਆਏਂ ਆ ਜੀ, ਹੁਣ ਜੇ ਆਪਾਂ ਪੰਦਰਾਂ ਵੀਹ ਫੁੱਟ ਤਾਂਹ ਤੋਂ ਆਏ ਲਿਫਾਫਾ ਸਿੱਟਾਂਗੇ ਆਟੇ ਦਾ, ਉਹ ਤਾਂ ਥੱਲੇ ਆ ਕੇ ਪਾਟੂਗਾ ਜੀ। ਇਹ ਤਾਂ ਹੁਣ ਇੱਕ ਤਾਂ ਮਾਰ ਪਈ ਆ ਬੰਦੇ ਨੂੰ, ਉਹ ਤੋਂ ਮਖੌਲਾਂ ਹੀ ਨੇ, ਟਿੱਚਰਾਂ ਹੀ ਨੇ। ਵੀ ਜੇ ਤੁਸੀਂ ਰਾਸ਼ਨ ਪਾਣੀ ਮੁਹੱਈਆ ਕਰਾਉਣਾ ਗਾ ਤਾਂ ਕਿਸ਼ਤੀਆਂ ਦੇ ਵਿੱਚ ਆਪਾਂ ਰਾਸ਼ਨ ਪਾਣੀ ਐ ਲਿਖ ਕੇ ਬਾਬਾ ਇੱਥੇ ਰਾਸ਼ਨ ਪਾਣੀ ਰੱਖ ਕੇ ਨਾ ਕਿਸ਼ਤੀਆਂ ਦੇ ਵਿੱਚ ਐ ਲਿਜਾ ਸਕਦੇ ਆ ਜੀ, ਵੀ ਬੰਦਿਆਂ ਦੇ ਹੱਥਾਂ ਦੇ ਵਿੱਚ ਫੜਾਓ। ਐਂ ਤਾਂ ਆਪਾਂ ਕੁੱਤੇ ਨੂੰ ਰੋਟੀ ਨਹੀਂ ਪਾਉਂਦੇ ਜੀ, ਜਿਵੇਂ ਤਾਂ ਉਹ ਐਂ ਤਾਂ ਤੋਂ ਸੁੱਟ ਦਿੰਦੇ ਆ ਵਗਾ ਕੇ ਰਾਸ਼ਨ, ਜਾਂ ਉਹ ਤਾਂ ਗਲਤ ਗੱਲ ਆ। ਆਪਦਾ ਕੁੱਤੇ ਨੂੰ ਵੀ ਪਿਆਰ ਨਾਲ ਹੱਥਾਂ ਦੇ ਵਿੱਚ ਐਂ ਖਵਾਉਣੇ ਆ ਜੀ, ਤੇ ਇਹ ਤਾਂ ਫਿਰ ਮਖੌਲ ਹੀ ਕਰ ਰਹੇ ਆ ਇੱਕ ਹਿਸਾਬ ਦੇ ਨਾਲ। ਪਰ ਮੈਨੂੰ ਨਹੀਂ ਲੱਗਦਾ ਵੀ ਹੈਲੀਕਾਪਟਰਾਂ ਦੇ ਨਾਲ ਆਏ ਰਾਸ਼ਨ ਮੁਹੱਈਆ ਵੀ ਆਪਾਂ ਕਰਵਾ ਸਕਦੇ ਹਾਂ ਜਾਂ ਕੁਛ ਹੋਰ। ਤੇ ਜੇ ਰਾਸ਼ਨ ਮੁਹੱਈਆ ਕਰਵਾਉਣਾ ਸਰਕਾਰ ਨੇ, ਕਿਸ਼ਤੀਆਂ ਇੱਕ ਸਾਧਨ ਆ ਜੀ, ਜਿੱਥੇ ਜ਼ਿਆਦਾ ਪਾਣੀ ਆ ਹਨਾ, ਐਂ ਰੱਖ ਕੇ ਲੈ ਜਾਓ ਤੇ ਆਪਦਾ ਘਰਾਂ ਦੇ ਬਾਹਰ ਕਿਸ਼ਤੀ ਲਾ ਕੇ ਜੀ ਹੱਥਾਂ ਦੇ ਨਾਲ ਆਪਦਾ ਵੀ ਲੋਕਾਂ ਤੱਕ ਤੁਸੀਂ ਰਾਸ਼ਨ ਪਾਣੀ ਪਹੁੰਚਾ ਦਿਓ। ਬਸ ਮੈਂ ਤਾਂ ਇਹ ਚੀਜ਼ ਕਹਿਣਾ। ਬਾਕੀ ਹੁਣ ਰਾਸ਼ਨ ਪਾਣੀ ਤਾਂ ਬਹੁਤ ਜਿਹੜਾ ਆਪਣੇ ਲੋਕੀ ਸੇਵਾ ਕਰ ਰਹੇ ਆ, ਮੈਂ ਤਾਂ ਇਹ ਗੱਲ ਕਹਿਣਾ ਵੀ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਉਸ ਤੋਂ ਬਾਅਦ ਵੀ ਜਿਹੜੀ ਸੇਵਾ ਦੀ ਲੋੜ ਬਹੁਤ ਪੈਣੀ ਆ ਜੀ, ਕਿਉਂ ਜ਼ਮੀਨਾਂ ਨੇ ਜਿਹੜੇ ਖੇਤੀਬਾੜੀ ਕਰਦੇ ਆ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰੀਆਂ ਕਰਨੀਆਂ ਪੈਣੀਆਂ ਨੇ।
ਹਾਂ, ਉਸ ਤੋਂ ਲੋੜ ਬਹੁਤ ਹੈ।
ਉਹ ਵੀ ਫਾਈਨੈਂਸ਼ੀਅਲੀ ਹੁਣ ਜਿਹੜਾ ਬੰਦੇ ਦੇ ਕੋਲ ਜੀ ਜ਼ਮੀਨ ਜਾਇਦਾਦ ਨਹੀਂ ਹੈਗੀ, ਵਿਚਾਰੇ ਨੇ ਮਸਾਂ ਘਰ ਪਾਇਆ ਹੋਣਾਗਾ। ਅੱਗੇ ਤੋਂ ਹੁਣ ਅੱਜ ਦੇ ਸਮੇਂ ਦੇ ਵਿੱਚ ਤਾਂ ਜੇ ਆਪਾਂ ਤੀਹ ਹਜ਼ਾਰ ਰੁਪਈਆ ਵੀ ਮਹੀਨੇ ਦੀ ਤਨਖਾਹ, ਪੰਜਾਹ ਹਜ਼ਾਰ ਤਾਂ ਵੀ ਘਰ ਨਹੀਂ ਪੈਂਦਾ, ਬਹੁਤ ਔਖਾ ਗਾ। ਤੇ ਉਹਨਾਂ ਦੇ ਵੀ ਹੁਣ ਆਪਾਂ ਵੀ ਘਰ-ਬਾਰ ਉਹਨਾਂ ਨੂੰ ਪਾ ਕੇ ਦਈਏ, ਹੋਰ ਵੀ ਬਹੁਤ ਸਪੋਰਟ ਦੀ ਲੋੜ ਅੱਗੇ ਵੀ ਪੈਣੀ ਆ। ਤੇ ਰਾਸ਼ਨ ਪਾਣੀ ਦਾ ਤਾਂ ਚਲੋ ਸੰਸਥਾਵਾਂ ਬਹੁਤ ਕਰ ਰਹੀਆਂ ਨੇ ਜੀ।
ਅਸਲ ਆਪਾਂ ਗੱਲ ਕਰੀਏ ਤਾਂ ਅ, ਸਰਕਾਰ ਮੁਆਵਜ਼ੇ ਦੀ ਗੱਲ ਕਰਦੀ ਸੀਗੀ, ਤਾਂ ਪਿਛਲੇ ਸਮੇਂ ਇੱਕ ਪੱਤਰਕਾਰ ਵੱਲੋਂ ਸਵਾਲ ਉਹਨੂੰ ਕੀਤਾ ਗਿਆ, ਉਹ ਕਹਿੰਦੇ ਸੀ ਤਾਂ ਮੁਰਗੀ ਦੇ ਮੁਆਵਜ਼ਾ ਦੇਵਾਂਗੇ, ਤੇ ਉਹ ਕਿਤੇ ਨਾ ਕਿਤੇ ਹੁਣ ਸਵਾਲਾਂ ਤੋਂ ਭੱਜਦੇ ਨਜ਼ਰ ਆਉਂਦੇ ਆ।
ਹੁਣ ਗੱਲ ਆਏ ਆ ਜੀ, ਹੁਣ ਰੇਲ ਬਣਾਉਣ ਨੂੰ ਤਾਂ ਸਰਕਾਰ ਦੀ ਬੜੀ ਬਣਾ ਦਈਏ, ਪਰ ਆਇਆ ਹੁਣ ਇੱਕ ਤਾਂ ਸੇਵਾ ਕਰ ਰਹੇ ਆ ਜੀ, ਉੱਤੋਂ ਦੀ ਹਜੇ ਅਹ, ਦਿਲ ਵੀ ਹੈ ਨਹੀਂ ਉਹਨਾਂ ਨੂੰ ਗਾਲਾਂ ਕੱਢਣ ਦਾ। ਮੈਂ ਕੀ ਕਰਾਂ, ਹਜੇ ਤਾਂ ਆਪਾਂ ਦੇਖ ਰਹੇ ਆ ਜੀ ਸਾਰਾ ਕੁਝ। ਮੈਂ ਤਾਂ ਇੱਕ ਚੀਜ਼ ਦੇਖ ਲਈ ਵੀ ਆਪਣੇ ਹੱਥ ਦੇ ਵਿੱਚ ਪਾਵਰ ਬਹੁਤ ਵੱਡੀ ਆ ਜੀ ਵੋਟਾਂ ਦੀ, ਵੋਟਾਂ ਨਾਲ ਆਪਾਂ ਅੱਗੇ ਜਵਾਬ ਦੇ ਦਾਂਗੇ ਹਨਾ। ਇੱਥੇ ਵੀ ਜਦੋਂ ਐਮ ਐਲ ਏ ਆਉਂਦੇ ਆ, ਇਹ ਲੋਕ ਬੜਾ ਉਹਨਾਂ ਦਾ ਜਲੂਸ ਕੱਢਦੇ ਆ, ਪਰ ਉਹ ਜਿਹੜੇ ਬੰਦੇ ਨੂੰ ਸ਼ਰਮ ਹੀ ਹੈ ਨਹੀਂ ਜੀ, ਉਹਨੂੰ ਚਾਹੇ ਮੈਂ ਗਾਲਾਂ ਕੱਢਦਾ ਚਾਹੇ ਲੋਕ ਕੱਢ ਦੇਣ, ਹੁਣ ਉਹ ਤਾਂ ਬੇਸ਼ਰਮ ਹੋ ਚੁੱਕੇ ਆ ਜੀ। ਪਰ ਆਪਾਂ ਤਾਂ ਹੁਣ ਤੁਹਾਨੂੰ ਮੇਰੇ ਪਤਾ ਹੀ ਆ ਮੇਰੇ ਸੁਭਾਅ ਦਾ, ਮੈਂ ਤਾਂ ਸਿੱਧੀ ਗੱਲ ਕਹਿ ਦਿੰਦਾ। ਹੁਣ ਮੈਂ ਬ- ਬ- ਅੰਦਰੋਂ ਹੀ ਹਜੇ ਤਾਂ ਰੂਹ ਹੀ ਨਹੀਂ ਕਰਦੀ ਕਿਸੇ ਨੂੰ ਕੁਛ ਕਹਿਣ ਦੀ, ਹਜੇ ਤਾਂ ਆਏ ਆ ਜੀ ਬਸ ਰਾਸ਼ਨ ਪਾਣੀ ਹਾਂ ਵੀ ਉੱਥੇ ਦਾ ਆਪਾਂ ਪਹੁੰਚਾ ਦਈਏ ਜੀ, ਵੀ ਇਹਨਾਂ ਨੂੰ ਤਾਂ ਆਪਾਂ ਬਾਅਦ ਚ ਵੀ ਦੇਖ ਲਾਂਗੇ, ਪਰ ਬਾਕੀ ਸਾਰਾ ਕੁਝ ਜਿਹੜਾ ਲੋਕਾਂ ਦੇ ਸਾਹਮਣੇ ਹੀ ਆ ਜੀ ਹਨਾ, ਵੀ ਕਿਵੇਂ ਜਾਂਦੇ ਆ ਕਿਵੇਂ ਨਹੀਂ ਜਾਂਦੇ।
ਰਾਸ਼ਨ ਭੁੱਖਿਆਂ ਨੂੰ ਪਹੁੰਚਾਈਏ,
ਹੁਣ ਚਿੱਟਾ ਕੁੜਤਾ ਪਜਾਮਾ ਪਾ ਕੇ ਜਾਣਾਗਾ ਵੀ ਉੱਤੇ ਦਾਗ ਨਾ ਲੱਗ ਜੇ ਮਾੜਾ ਜਿਹਾ, ਆਲੇ ਪਾ- ਆਲੇ ਦੁਆਲੇ ਪੂਰਾ ਉਹ ਕਰਕੇ ਜਾਣਾ, ਫੇਰ ਤਾਂ ਕਰਨ ਦੀ ਸੇਵਾ ਜੀ ਇਹਨਾਂ ਨੇ। ਉਹ ਤਾਂ ਫਿਰ ਉਹੇ ਜਿਹੀ ਹੋਣਾ ਪੈਂਦਾ ਵਿੱਚ, ਐ ਨਹੀਂ ਪਤਾ ਵੀ ਜਿੱਥੇ ਐ ਕਿਸ਼ਤੀ ਫਾਸ ਜੇ ਥੱਲੇ ਉਤਰ ਕੇ ਖਿੱਚਣੀ ਪੈ ਜੇ, ਸਾਰਾ ਕੁਝ ਦੇਖਣਾ ਪੈਂਦਾ ਗਾ। ਤੇ ਇਹਨਾਂ ਨੂੰ ਸਰਕਾਰ ਨੂੰ ਤਾਂ ਚਾਹੀਦਾ ਜੀ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਵੀ ਘੱਟੋ ਘੱਟ ਉਹਨਾਂ ਦਾ ਵੀ ਜਾ ਕੇ ਹਾਲ ਚਾਲ ਪੁੱਛੋ। ਤੇ ਇੱਕ ਕਿਸ਼ਤੀਆਂ ਵੀ, ਇਹ ਹੁਣ ਗੁਰਦੁਆਰਾ ਬੜੂ ਸਾਹਿਬ ਦੀਆਂ ਕਿਸ਼ਤੀਆਂ ਚੱਲਦੀਆਂ ਨੇ ਜੀ, ਇੱਥੇ ਹੁਣ ਦੋ ਕਿਸ਼ਤੀਆਂ ਨੇ ਆਪਣੀਆਂ, ਇੱਕ ਆਹ ਖੜੀ ਆ ਨਾਲ ਇਹਨਾਂ, ਉਹ ਵੀ ਰਾਸ਼ਨ ਦੀ ਭਰੀ ਆ, ਇਹ 'ਚ ਵੀ ਹੁਣ ਰਾਸ਼ਨ ਜਾਣਾਗਾ ਹਰ ਥਾਂ ਦੇ ਉੱਤੇ। ਹੁਣ ਮੈਨੂੰ ਸਮਝ ਨਹੀਂ ਵੀ ਸਰਕਾਰ ਨਹੀਂ ਆਪਦੀਆਂ ਕਿਸ਼ਤੀਆਂ ਦੇ ਵਿੱਚ ਰਾਸ਼ਨ ਲਾ ਕੇ ਰੱਖ ਕੇ ਲੈ ਕੇ ਜਾ ਸਕਦੀ।
ਕਿਉਂਕਿ ਰਸਤੀਆਂ ਕਸ਼ਤੀਆਂ ਦੀ ਆਪਾਂ ਨੂੰ ਕਹਿ ਦਈਏ ਘਾਟ ਹੈ, ਕਿਸ਼ਤੀਆਂ ਹੋਰ ਹੋਣ ਤਾਂ।
ਹਾਂ, ਬਹੁਤ ਬਹੁਤ ਜ਼ਿਆਦਾ ਘਾਟ ਆ ਜੀ ਕਿਸ਼ਤੀਆਂ ਦੀ, ਉਹ ਕਿਸ਼ਤੀਆਂ 'ਚ ਹੀ ਰਾਸ਼ਨ ਜਾਊਗਾ ਜੀ, ਇੰਨੀ ਦੂਰ ਤਾਂ ਹੋਰ ਤਾਂ ਕੋਈ ਹੈ ਨਹੀਂ। ਇਹ ਤਾਂ ਗੁਰਦੁਆਰਾ ਬੜੂ ਸਾਹਿਬ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ, ਬਾਈ ਹੁਣੀ ਕੁਲਦੀਪ ਪਟਵਾਰੀ ਆਪਣੇ ਨਾਲ ਆ ਜੀ, ਇਹ ਵੀ ਲਗਾਤਾਰ ਬੜੂ ਸਾਹਿਬ ਦੇ ਸੇਵਾਦਾਰ ਆ ਤੇ ਨਿਰੰਤਰ। ਤੁਸੀਂ ਹੋਰ ਚੀਜ਼ ਦੇਖ ਲਓ, ਜਦੋਂ ਅਸੀਂ ਉੱਥੇ ਸੀ ਅਹ, ਦੂਜਾ ਡੇਰਾ ਬਾਬਾ ਨਾਨਕ ਹਨਾ ਪਟਵਾਰੀ, ਡੇਰਾ ਬਾਬਾ ਨਾਨਕ ਉੱਥੇ ਨਾ ਸਾਡੇ ਕੋਲ ਕਿਸ਼ਤੀਆਂ ਘੱਟ ਸੀਗੀਆਂ ਜੀ, ਤੇ ਸੰਗਤ ਦਾ ਉਹ ਆ ਗਿਆ, ਕਹਿੰਦੇ ਵੀ ਕਿਸ਼ਤੀਆਂ ਘੱਟ ਆ ਤੇ ਦੂਜੇ ਪਾਸੇ ਵੀ ਹੜ੍ਹ ਆ ਗਏ, ਹੁਣ ਇੱਧਰ ਵੀ ਲੈ ਕੇ ਆਉਣੀਆਂ ਸੀ। ਤੇ ਐਟ ਏ ਟਾਈਮ ਉੱਥੇ ਬੜੂ ਸਾਹਿਬ ਵਾਲਿਆਂ ਨੇ ਐਟ ਏ ਟਾਈਮ ਫਿਰ ਦੋ ਕਿਸ਼ਤੀਆਂ ਉੱਥੋਂ ਮਤਲਬ ਲੈ ਕੇ ਉੱਥੇ ਸੇਵਾ ਦੇ ਵਿੱਚ ਭੇਜੀਆਂ ਰਾਤੋਂ ਰਾਤ ਗੜਗਾਉਂ ਤੋਂ ਉੱਥੋਂ ਇੰਜਣ ਉਂਜਣ ਕਰਕੇ। ਸੋ ਜਿਹੜੀਆਂ ਇਹ ਗੱਲਾਂ ਜਦੋਂ ਇਹ ਸੰਸਥਾਵਾਂ ਕਰ ਸਕਦੀਆਂ ਨੇ ਤਾਂ ਸਰਕਾਰ ਦੇ ਕੋਲ ਤਾਂ ਬਹੁਤ ਕੁਛ ਆ, ਸਾਡੇ ਲੋਕ ਟੈਕਸ ਦਿੰਦੇ ਆ, ਹੋਰ ਬਹੁਤ ਚੀਜ਼ਾਂ, ਇਹ ਸਰਕਾਰ ਦਾ ਹੱਕ ਬਣਦਾ ਸੀ। ਬਾਕੀ ਫਿਰ ਵੀ ਪੰਜਾਬ ਦੇ ਲੋਕ ਆ ਜੀ, ਖੜਨ ਵਾਲੇ ਲੋਕ ਆ, ਇੱਕ ਦੂਜੇ ਦੀ ਮਦਦ ਕਰਨ ਵਾਲੇ ਲੋਕ ਆ, ਤੇ ਵੀ ਨਹੀਂ ਕਿਸੇ ਦੀ ਐਂ ਨਹੀਂ ਪਿੱਠ ਲੱਗਣ ਦਿੰਦੇ। ਹੁਣ ਵੀ ਤੁਸੀਂ ਦੇਖ ਲਓ ਵੀ ਆਹ ਇਕੱਠ ਪੂਰਾ ਖੜਾ, ਹੁਣ ਜਦੋਂ ਸੇਵਾ ਕਰਕੇ ਆਈਦਾ ਕਿਸ਼ਤੀ ਲੈ ਕੇ ਚਾਰ ਪੰਜ ਬੰਦੇ ਖੜੇ ਹੁੰਦੇ ਆ ਵੀ ਬਾਈ ਦੱਸੋ ਵੀ ਅਸੀਂ ਸੇਵਾ ਲੈ ਕੇ ਆਉਣੀ ਆ, ਵੀ ਕਿੱਦਾਂ ਲੈ ਕੇ ਆਈਏ, ਕਿਵੇਂ ਰਾਸ਼ਨ ਲੈ ਕੇ ਆਈਏ। ਹਰ ਰੋਜ਼ ਵਾਂਗੂ ਪਤਾ ਨਹੀਂ ਕਿੰਨੇ ਕੁ ਫੋਨ ਆ ਜਾਂਦੇ ਆ, ਕਿੰਨੇ ਕੁ ਬੰਦੇ ਆ ਕੇ ਇੱਥੋਂ ਪੁੱਛ ਕੇ ਜਾਂਦੇ ਆ ਜੀ।
ਧੰਨਵਾਦ ਬਾਈ।
ਧੰਨਵਾਦ।
ਅ, Rafftar Rai ਸਾਹਿਬ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਅ, ਸਰਕਾਰ ਨੂੰ ਵੀ ਕਿਤੇ ਨਾ ਕਿਤੇ ਘੇਰਿਆ ਕਿ ਸਰਕਾਰ ਕਿਸ਼ਤੀਆਂ ਦਾ ਪ੍ਰਬੰਧ ਕਰੇ ਤਾਂ ਜੋ ਹਰ ਇੱਕ ਤੱਕ ਜਿਹੜਾ ਸਮਾਨ ਪਹੁੰਚੇ। ਦੂਜੇ ਪਾਸੇ ਵੱਖ-ਵੱਖ ਸਮਾਜ ਸੇਵੀ ਲੋਕ ਅਤੇ ਪਿੰਡ ਵਾਸੀ ਜਾਂ ਹਰ ਇੱਕ ਲੋਕ ਨੇ ਪੰਜਾਬ ਦੇ ਪੰਜਾਬੀਆਂ ਨਾਲ ਖੜ੍ਹ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹਾਲਾਤ ਸਥਿਰ ਹੋਣਗੇ ਉਸ ਸਮੇਂ ਵੀ ਜਿਹੜੀ ਲੋੜ ਹੈ ਪੰਜਾਬੀਆਂ ਨੂੰ ਨਾਲ ਖੜ੍ਹਨ ਦੀ, ਤਾਂ ਜੋ ਇਹਨਾਂ ਲੋਕਾਂ ਦਾ ਜਾਂ ਕਿਸਾਨਾਂ ਦਾ ਜਾਂ ਜਿਨ੍ਹਾਂ ਦਾ ਘਰ ਢਹਿ ਨੇ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਹੋ ਸਕੇ।